ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ ਇੱਕ ਵਾਰ ਫਿਰ ਤੋਂ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦਾ ਜੋ ਪੇਪਰ ਆ, ਉਹ ਜੁਲਾਈ ਅਤੇ ਅਗਸਤ ਦੇ ਵਿੱਚ ਹੋਣਾ। ਕੁਝ ਸਟੂਡੈਂਟ ਦਾ ਪੇਪਰ ਜੁਲਾਈ 'ਚ ਆ ਅਤੇ ਕੁਝ ਦਾ ਅਗਸਤ ਤੱਕ ਵੀ ਹੈਗਾ। ਅਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਵੇਂ ਤੁਸੀਂ ਆਪਦੀ ਤਿਆਰੀ ਦੇ ਵਿੱਚ ਇੰਪਰੂਵਮੈਂਟ ਕਰ ਸਕਦੇ ਹੋ ਅਤੇ ਕਿਵੇਂ ਤੁਸੀਂ ਕਿਹੜੇ ਕਿਹੜੇ ਸਟੈਪ ਨੂੰ ਫੋਲੋ ਕਰਕੇ, ਅਗਰ ਤੁਹਾਡੇ ਮੌਕ ਟੈਸਟ 'ਚੋਂ ਹਜੇ ਵੀ 55, 60, 50 ਨੰਬਰ ਆ ਰਹੇ ਨੇ, ਤਾਂ ਤੁਸੀਂ ਇਹ ਸਟੈਪ ਨੂੰ ਫੋਲੋ ਕਰਕੇ 10 ਤੋਂ ਲੈ ਕੇ 15 ਨੰਬਰ ਤੱਕ ਵਧਾ ਸਕਦੇ ਹੋ। ਅਗਰ ਤੁਸੀਂ ਕਿਸੇ ਕੋਰਸ ਲੈਤਾ ਹੋਇਆ, ਪੇਡ ਕੋਰਸ ਲੈਤਾ ਹੋਇਆ ਕਿਸੇ ਚੈਨਲ, ਕਿਸੇ ਅਕੈਡਮੀਆਂ ਦਾ, ਤਾਂ ਉਹ ਵੀ ਵਧੀਆ, ਠੀਕ ਹੈ। ਤਾਂ ਤੁਸੀਂ ਉੱਥੋਂ ਵੀ ਰਿਵੀਜ਼ਨ ਕਰ ਸਕਦੇ ਹੋ। ਅਤੇ ਜਿਹੜੇ ਬੱਚੇ ਸੈਲਫ ਸਟੱਡੀ ਕਰ ਰਹੇ ਨੇ ਜਾਂ YouTube 'ਤੇ ਵੀਡੀਓਜ਼ ਵੇਖ ਰਹੇ ਨੇ, YouTube 'ਤੇ ਡਿਪੈਂਡ ਨੇ, ਅਤੇ ਉਹਨਾਂ ਲਈ ਇਹ ਵੀਡੀਓ ਲੈ ਕੇ ਆਇਆ ਅਤੇ ਤੁਹਾਨੂੰ ਪੱਕਾ ਮੈਨੂੰ ਯਕੀਨ ਆ ਵੀ ਇਹ ਤੋਂ ਬੈਨੀਫਿਟ ਹੋਊਗਾ। ਅਤੇ ਜਿਹੜੇ ਸਟੂਡੈਂਟ 4-5 ਮਹੀਨੇ ਤੋਂ ਤਿਆਰੀ ਕਰਦੇ ਨੇ ਘੱਟੋ ਘੱਟ, ਉਹਨਾਂ ਲਈ ਇਹ ਵੀਡੀਓ ਹੈਗੀ ਆ। ਅਗਰ ਤੁਸੀਂ ਹੁਣੇ ਬੁੱਕ ਚੱਕੀ ਆ, ਜੇ ਤੁਸੀਂ ਚਾਹੁੰਦੇ ਹੋ, ਤੁਹਾਨੂੰ ਲੱਗਦਾ ਵੀ ਮੈਂ ਪੇਪਰ ਕਲੀਅਰ ਕਰ ਦੂੰਗਾ, ਤਾਂ ਤੁਸੀਂ ਗਲਤਫਹਿਮੀ 'ਚ ਹੋ। ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰ ਰਿਹਾ, ਜਸਟ ਤੁਹਾਨੂੰ ਸੱਚਾਈ ਦੱਸ ਰਿਹਾ, ਕਿਉਂਕਿ ਕਈ ਸਟੂਡੈਂਟ ਤਾਂ ਇਹੋ ਜਿਹੇ ਨੇ ਵੀ 2-2, 3-3 ਸਾਲਾਂ ਦੀ ਤਿਆਰੀ ਕਰਦੇ ਨੇ, ਹਜੇ ਤੱਕ ਉਹਨਾਂ ਦਾ ਪੇਪਰ ਨਹੀਂ ਨਿਕਲਿਆ। ਕੋਈ ਬਿਰਲਾ ਹੀ ਹੋਊਗਾ ਸਟੂਡੈਂਟ ਜਿਹੜਾ 1000 ਤੋਂ 1000 ਵਿੱਚੋਂ ਇੱਕ ਅੱਧਾ, ਜਿਹੜਾ ਇੰਨੇ ਘੱਟ ਟਾਈਮ ਦੇ ਵਿੱਚ ਹੁਣੇ ਬੁੱਕ ਚੱਕ ਕੇ ਜਾਂ ਹੁਣੇ ਤਿਆਰੀ ਸਟਾਰਟ ਕਰਕੇ ਜਿਹਦੇ 55, 60 ਨੰਬਰ ਆ ਜਾਣ, ਠੀਕ ਆ। ਨਹੀਂ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਘੱਟੋ ਘੱਟ 6-7 ਮਹੀਨੇ ਤਿਆਰੀ ਕਰਨ ਤੋਂ ਪਹਿਲਾਂ, ਘੱਟੋ ਘੱਟ ਮਤਲਬ 5-6 ਮਹੀਨੇ ਲਾਉਣ ਤੋਂ, 5-6 ਮਹੀਨੇ ਲਾ ਕੇ ਜਾਂ ਇਸ ਤੋਂ ਘੱਟ ਲਾ ਕੇ ਵੀ ਤਿਆਰੀ ਕਰ ਸਕਦੇ ਹੋ, ਠੀਕ ਹੈ। ਘੱਟੋ ਘੱਟ ਤੁਹਾਨੂੰ 5-6 ਮਹੀਨੇ ਇਹਦੇ ਲਈ ਚਾਹੀਦੇ ਨੇ। ਅਤੇ ਜਿਨ੍ਹਾਂ ਦਾ ਸਿਲੇਬਸ ਕਲੀਅਰ ਆ, ਉਹਨਾਂ ਨੂੰ ਮੈਂ ਅੱਗੇ ਕੁਝ ਚੈਨਲ ਅਤੇ ਕੁਝ ਟੀਚਰ ਸੁਜੈਸਟ ਕਰੂੰਗਾ। ਤੁਹਾਡੀ ਜਿਹੜੀ ਤਿਆਰੀ ਦੇ ਵਿੱਚ ਆ ਉਹ ਇੰਪਰੂਵਮੈਂਟ ਆਊਗੀ ਅਤੇ ਤੁਹਾਡੇ ਨੰਬਰ ਜਿਹੜੇ ਵਧਣਗੇ ਐਟੋਮੈਟਿਕਲੀ, ਠੀਕ ਹੈ ਜੀ। ਅਤੇ ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ, ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਆ, ਜਿਹੜੀ ਇਹਨਾਂ ਦੀ ਸਿਲੈਕਸ਼ਨ ਆ ਪੰਜਾਬ ਪੁਲਿਸ ਕਾਂਸਟੇਬਲ ਦੀ, ਉਹ ਤਿੰਨ ਸਟੇਜਸ ਦੇ ਵਿੱਚ ਹੋਣੀ ਹੈ। ਤਿੰਨ ਸਟੇਜ ਤੋਂ ਲੰਘ ਕੇ ਤੁਸੀਂ ਉਸ ਤੋਂ ਬਾਅਦ ਤੁਸੀਂ ਕਾਂਸਟੇਬਲ ਭਰਤੀ ਹੋ ਜਾਓਗੇ, ਠੀਕ ਹੈ ਜੀ। ਪਹਿਲਾਂ ਤਾਂ ਹੈਗਾ ਇਹਨਾਂ ਦਾ ਪੇਪਰ ਹੈ ਜੀ CBT paper 1 ਅਤੇ ਪੇਪਰ 2। ਦੂਜਾ ਹੈਗਾ ਫਿਜ਼ੀਕਲ ਮੇਜ਼ਰਮੈਂਟ ਟੈਸਟ ਅਤੇ ਫਿਜ਼ੀਕਲ ਸਟੈਂਡਰਡ ਟੈਸਟ। ਹਾਈਟ ਵਗੈਰਾ ਵੇਖੀ ਜਾਊਗੀ ਤੁਹਾਡੀ ਅਤੇ ਤੁਹਾਡੇ ਤੋਂ ਫਿਜ਼ੀਕਲ ਕਰਵਾਇਆ ਜਾਵੇਗਾ, ਲੌਂਗ ਜੰਪ, ਹਾਈ ਜੰਪ ਅਤੇ ਰੇਸ। ਉਸ ਤੋਂ ਬਾਅਦ ਤੀਜਾ ਹੈਗਾ ਤੁਹਾਡੇ ਡਾਕੂਮੈਂਟ ਵੇਖੇ ਜਾਣਗੇ।
ਡਾਕੂਮੈਂਟਸ ਵਗੈਰਾ ਚੈੱਕ ਕੀਤੇ ਜਾਣਗੇ, ਵੈਰੀਫਿਕੇਸ਼ਨ ਹੋਊਗੀ ਤੁਹਾਡੀ। ਅਤੇ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜਾ ਕੰਪਿਊਟਰ ਬੇਸਡ ਐਗਜ਼ਾਮ ਆ, ਠੀਕ ਹੈ, ਉਹ ਦੋ ਨੇਗੇ, ਠੀਕ ਹੈ, ਹੋਣਗੇ ਇੱਕ ਦਿਨ ਹੀ, ਇੱਕੋ ਟਾਈਮ 'ਤੇ ਹੋਣਗੇ। ਅਤੇ ਪਹਿਲਾ ਜਿਹੜਾ ਪੇਪਰ 1 ਆ, ਉਹਦੇ ਵਿੱਚ 100 ਕੁਐਸਚਨ ਆਊਗਾ, ਇਹਦੇ ਵਿੱਚੋਂ ਤੁਹਾਡੀ ਮੈਰਿਟ ਬਣੂਗੀ। ਪੇਪਰ 2 ਦੇ ਵਿੱਚ 50 ਨੰਬਰ ਦਾ ਇਹ ਪੇਪਰ ਹੋਊਗਾ ਅਤੇ ਤੁਹਾਨੂੰ ਕੁਆਲੀਫਾਈ ਕਰਨਾ ਪਊਗਾ। ਪੰਜਾਬੀ ਦਾ ਇਹ ਪੇਪਰ ਹੋਊਗਾ, ਇਹਦੇ ਵਿੱਚ ਗੁਰੂਆਂ ਬਾਰੇ ਵੀ ਆਊਗਾ, ਦਸੇ ਗੁਰੂਆਂ ਬਾਰੇ, ਆਪਣਿਆਂ ਬਾਰੇ, 10 ਸਿੱਖ ਗੁਰੂ ਜਿਹੜੇ ਹੈਗੇ ਨੇ ਆਪਣੇ, ਉਹਨਾਂ ਬਾਰੇ ਵੀ ਆਊਗਾ ਅਤੇ ਗ੍ਰਾਮਰ, ਪੰਜਾਬੀ ਦੀ ਗ੍ਰਾਮਰ ਵੀ ਆਊਗੀ, ਠੀਕ ਹੈ। ਇਹਦੇ ਵਿੱਚੋਂ ਘੱਟੋ ਘੱਟ ਤੁਸੀਂ 25 ਨੰਬਰ ਲੈਣੇ ਹੀ ਲੈਣੇ ਆ ਕੁਆਲੀਫਾਈ ਕਰਨ ਦੇ ਲਈ 50 ਚੋਂ। ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਠੀਕ ਹੈ ਜੀ, ਕੋਈ ਵੀ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਅਗਰ ਤੁਸੀਂ ਇਹਦੇ ਵਿੱਚੋਂ 25 ਨੰਬਰ ਲੈਂਦੇ ਹੋ ਤਾਂ ਤੁਸੀਂ ਪੇਪਰ 1 ਦੇ ਵਿੱਚ ਤਾਂ ਤੁਹਾਡਾ ਗਿਣਿਆ ਜਾਊਗਾ, ਨਹੀਂ ਇਹ ਰਿਜੈਕਟ ਹੀ ਮੰਨਿਆ ਜਾਊਗਾ। ਭਾਵੇਂ ਤੁਹਾਡੇ 100 ਦੇ ਵਿੱਚੋਂ ਪੇਪਰ 1 ਦੇ ਵਿੱਚੋਂ 80 ਨੰਬਰ ਆ ਜਾਣ, ਤੁਹਾਡਾ ਪੇਪਰ ਚੈੱਕ ਹੀ ਨਹੀਂ ਹੋਣਾ ਅਗਰ ਤੁਹਾਡੇ ਪੇਪਰ 2 ਦੇ ਵਿੱਚ ਘੱਟੋ ਘੱਟ ਕੁਆਲੀਫਾਈ ਮਾਰਕਸ ਨਹੀਂ ਹੈਗੇ, ਜੋ ਕਿ 25 ਨੰਬਰ ਨੇ, ਠੀਕ ਹੈ ਜੀ। ਇੰਨੀ ਗੱਲ ਸਮਝ ਆ ਗਈ? ਅੱਗੇ ਚੱਲਦੇ ਹਾਂ ਆਪਾਂ। ਹੁਣ ਜਿਹੜਾ ਪੇਪਰ 1 ਆ, ਠੀਕ ਹੈ, ਜਿਹੜਾ ਪੇਪਰ 1 ਆ, ਪੇਪਰ 1 ਦਾ ਜਿਹੜਾ ਟਾਈਮ ਆ ਉਹ 2 ਘੰਟੇ ਆ। 100 ਤੁਹਾਡੇ ਕੁਐਸਚਨ ਨੇਗੇ, ਜਿਹਦੇ ਵਿੱਚੋਂ 35 ਨੰਬਰ ਦੀ ਜਨਰਲ ਨੌਲੇਜ ਆਉਣੀ ਹੈ, ਠੀਕ ਹੈ, ਜਿਹਦੇ ਵਿੱਚੋਂ ਜਿਹੜੀ ਕਨਸਟੀਟਿਊਸ਼ਨ ਪਾਰਟ ਆ, ਹਿਸਟਰੀ ਅਤੇ ਜਿਓਗ੍ਰਾਫੀ, ਇਹ ਤਿੰਨੇ ਪਾਰਟ ਤੁਸੀਂ ਕਰ ਸਕਦੇ ਹੋ। ਪਰਮਾਰ SSC ਨਾਮ ਦਾ ਚੈਨਲ ਆ, ਪਰਮਾਰ SSC, Parmar SSC, ਠੀਕ ਹੈ। ਇਹਨਾਂ ਦੀਆਂ ਤੁਸੀਂ ਸਰਚ ਕਰਨਾ ਪਰਮਾਰ SSC one shot, ਠੀਕ ਹੈ, ਪਰਮਾਰ SSC one shot, one shot, ਠੀਕ ਹੈ, ਪੋਲੀਟੀ ਇਨ ਵਨ ਸ਼ਾਟ, ਠੀਕ ਹੈ। ਫਿਰ ਤੁਸੀਂ ਇਹ ਤੁਹਾਡੀ 3-4 ਘੰਟੇ ਦੀ ਵੀਡੀਓ ਆ ਪੋਲੀਟੀ ਦੀ, ਇਹ ਤੁਸੀਂ 300-400 ਕੁਐਸਚਨ ਹੋਊਗਾ, 350 MCQ, ਵਧੀਆ ਲੈਵਲ ਦਾ ਕਰਾਇਆ ਹੋਇਆ, ਬਹੁਤ ਵਧੀਆ ਤਰੀਕੇ ਨਾਲ ਕਰਾਇਆ ਹੋਇਆ, ਠੀਕ ਹੈ। ਇਹ ਮਤਲਬ ਇੱਥੋਂ ਵਧੀਆ ਕੁਐਸਚਨ ਬਣ ਸਕਦੇ ਤੁਹਾਡੇ, ਆ ਸਕਦੇ ਪੇਪਰ 'ਚ। ਅਤੇ ਉਸ ਤੋਂ ਬਾਅਦ ਤੁਸੀਂ ਹਿਸਟਰੀ ਦੇ ਲਈ ਲਿਖਣਾ ਪਰਮਾਰ SSC history one shot, ਠੀਕ ਹੈ, ਠੀਕ ਹੈ, history in one shot, geography in one shot, ਇਹ ਤਿੰਨੇ ਚੀਜ਼ਾਂ ਤੁਹਾਡੀਆਂ ਉੱਥੋਂ ਕਵਰ ਹੋ ਜਾਣਗੀਆਂ, ਠੀਕ ਹੈ ਜੀ। Culture and economy of Punjab, ਇਹਦੇ ਲਈ ਤੁਸੀਂ ਸਟੱਡੀ ਮੀਟਰ ਨਾਮ ਦਾ ਚੈਨਲ ਆ, ਸਟੱਡੀ ਮੀਟਰ ਨਾਮ ਦਾ, ਸਟੱਡੀ ਮੀਟਰ, ਠੀਕ ਹੈ, ਮੈਡਮ ਨੇਗੇ, ਸਟੱਡੀ ਮੀਟਰ ਨਾਮ ਦਾ ਚੈਨਲ ਆ, ਉਹ 'ਤੇ ਤੁਸੀਂ ਇਹ 10 ਵੀਡੀਓ ਪਈਆਂ ਨੇ ਪੰਜਾਬ ਜੀਕੇ ਦੀਆਂ, ਉਹ ਦਸ ਦੀਆਂ ਦਸੇ ਕਰਨੀਆਂ ਨੇ, ਵੱਧ ਤੋਂ ਵੱਧ 15 ਮਿੰਟ ਦੇ ਨੇ, 20 ਮਿੰਟ ਦੀਆਂ ਨੇ, ਠੀਕ ਹੈ। ਅਤੇ ਤੁਸੀਂ ਉਹ ਕਰ ਲੈਣੀਆਂ ਨੇ, ਉਹਦੇ ਵਿੱਚੋਂ ਵਧੀਆ ਨੰਬਰ ਤੁਹਾਡੇ ਆ ਸਕਦੇ, ਠੀਕ ਹੈ। ਵਧੀਆ ਤੁਹਾਡਾ ਕਵਰ ਹੋ ਜਾਊਗਾ ਸ਼ੋਰਟ ਟਾਈਮ ਦੇ ਵਿੱਚ। ਇਹ ਤੁਸੀਂ ਚਾਰ ਚੀਜ਼ਾਂ ਯਾਦ ਰੱਖਣੀਆਂ ਨੇ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਇੱਕ ਵੀਡੀਓ ਨੂੰ ਵੇਖ ਕੇ ਤੁਸੀਂ 2 ਦਿਨ, 2 ਦਿਨਾਂ ਬਾਅਦ ਚੌਥੇ ਦਿਨ ਫੇਰ ਵੇਖਣੀ ਹੈ ਰਿਵੀਜ਼ਨ ਦੇ ਲਈ, ਠੀਕ ਆ। ਵਾਰ-ਵਾਰ ਇਹ ਰਿਵਾਈਜ਼ ਕਰਨਾ ਜਿੰਨਾ ਟਾਈਮ ਹੋ ਸਕੇ, ਘੱਟੋ ਘੱਟ 3 ਤੋਂ ਲੈ ਕੇ 4 ਤੱਕ, ਚਾਰ ਵਾਰ ਇਹ ਵੀਡੀਓ ਕੀ ਆ ਦੇਖਣੀ ਆ ਤੁਸੀਂ। ਉਸ ਤੋਂ ਬਾਅਦ ਤੁਸੀਂ ਹੁਣ ਡੇਲੀ ਦਾ 15-16 ਘੰਟੇ ਪੜ੍ਹਨਾ, ਠੀਕ ਆ। 15-16 ਘੰਟੇ ਡੇਲੀ ਦਾ ਪੜ੍ਹਨਾ ਜੇ ਤੁਸੀਂ ਇੰਪਰੂਵਮੈਂਟ ਲਿਆਉਣਾ ਚਾਹੁੰਦੇ ਹੋ ਆਪਦੇ ਨੰਬਰਾਂ ਦੇ ਵਿੱਚ। ਤੁਹਾਨੂੰ ਘੱਟੋ ਘੱਟ 70 ਪਲੱਸ, 75 ਪਲੱਸ ਸਕੋਰ ਲੈਣੇ ਪੈਣਗੇ ਘੱਟੋ ਘੱਟ, ਠੀਕ ਆ, ਨੋਰਮਲਾਈਜੇਸ਼ਨ ਤੋਂ ਬਾਅਦ, ਠੀਕ ਹੈ। 75 ਪਲੱਸ ਨੰਬਰ ਤੁਹਾਨੂੰ ਲੈਣੇ ਹੀ ਲੈਣੇ ਪੈਣਗੇ ਜੇ ਤੁਸੀਂ ਰੇਸ ਦੇ ਵਿੱਚ ਰਹਿਣਾ, ਚਾਹੇ ਤੁਹਾਡਾ ਫਿਜ਼ੀਕਲ ਆ, ਚਾਹੇ ਤੁਹਾਡਾ ਫਾਈਨਲ ਤੁਹਾਡਾ ਸਿਲੈਕਸ਼ਨ ਆ, 75 ਨੰਬਰ ਤੁਹਾਨੂੰ ਚਾਹੀਦੇ ਹੀ ਚਾਹੀਦੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਕਰੰਟ ਅਫੇਅਰ ਅਗਰ ਤੁਸੀਂ ਕਰ ਰਹੇ ਹੋ ਕਿਤੋਂ ਤਾਂ ਉੱਥੋਂ ਹੀ ਰਿਵਾਈਜ਼ ਕਰ ਲਿਓ, ਠੀਕ ਹੈ। ਬਾਕੀ ਇੰਨਾ ਕਰੰਟ ਅਫੇਅਰ 'ਤੇ ਜੇ ਘੱਟ ਹੀ ਫੋਕਸ ਕਰੋ ਤਾਂ ਵਧੀਆ, ਠੀਕ ਹੈ। ਉਸ ਤੋਂ ਬਾਅਦ ਜੇ ਕਰੰਟ ਅਫੇਅਰ ਕਰਨੀ ਹੋਵੇ, ਪਿਛਲੀ ਵਾਰੀ ਕੀ ਸੀ, 2-2 ਸਾਲਾਂ ਦੀ ਆਈ ਹੋਈ ਸੀ, ਹੁਣ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ, ਹੈ ਨਾ, 2-2 ਸਾਲ ਪੁਰਾਣੀ ਵੀ ਆਈ ਹੋਈ ਸੀ। ਅਤੇ ਤੁਸੀਂ ਜੇ ਇੰਨੇ ਸਟੈਪ ਇਹਦੇ ਵਿੱਚੋਂ ਫੋਲੋ ਕਰ ਲਓ, ਕਿਉਂਕਿ ਇਹ ਬਹੁਤ ਵਾਸਟ ਹੁੰਦੀ ਹੈ ਜੀਕੇ, ਤਾਂ ਇਹਦੇ ਵਿੱਚੋਂ ਤੁਸੀਂ ਜੇ ਵਧੀਆ 20-25 ਨੰਬਰ ਲਿਆ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ ਤੁਹਾਡੇ ਲਈ। ਉਸ ਤੋਂ ਬਾਅਦ ਰਾਜੇ ਆ ਗਿਆ ਕੁਆਂਟ, ਮਤਲਬ ਮੈਥ। ਇਹ ਜਿੰਨੇ ਵੀ ਟੋਪਿਕ ਲਿਖੇ ਹੋਏ ਨੇ, ਇਹ ਤਾਂ ਤੁਸੀਂ ਕਰਨੇ ਹੀ ਕਰਨੇ ਨੇ। ਬਾਕੀ ਜਿੰਨਾ ਵੀ ਮੈਥ ਦੇ ਵਿੱਚ ਹੁੰਦਾ ਉਹ ਸਾਰਾ ਹੀ ਕਰਨਾ, ਬਸ ਤੁਸੀਂ ਟ੍ਰਿਗਨੋਮੈਟਰੀ ਨਹੀਂ ਕਰਨੀ। ਆਹ ਬਾਰ ਗ੍ਰਾਫ, ਲਾਈਨ ਗ੍ਰਾਫ, ਇਹ ਜਮ੍ਹਾਂ ਹੀ ਸਿੰਪਲ ਹੁੰਦੇ ਆ, ਬਸ ਇੱਕ ਸਮਝਣ ਦੀ ਗੱਲ ਆ, ਠੀਕ ਹੈ। ਅਗਰ ਤਾਂ ਤੁਹਾਨੂੰ ਮੈਥ ਆਉਂਦਾ ਤਾਂ ਤੁਸੀਂ ਕੀ ਕਰਨਾ, ਪੰਜਾਬ ਅੱਡਾ 24/7 ਅੰਕੁਸ਼ ਸਰ ਨੇ, ਅੰਕੁਸ਼, ਇੱਕ ਮਿੰਟ, ਪੰਜਾਬ ਅੱਡਾ 24/7 ਦੇ ਅੰਕੁਸ਼ ਸਰ ਨੇ, ਜੇ ਤੁਹਾਨੂੰ ਮੈਥ ਆਉਂਦਾ ਤਾਂ ਉਹਨਾਂ ਦੀ ਇੱਕ ਮੈਰਾਥਨ ਲਾ ਲੈਣੀ ਹੈ, ਚਾਹੇ ਉਹਨਾਂ ਦੀ ਮੈਰਾਥਨ ਹਜੇ ਆਉਣੀ ਆ, ਪਰ ਪੁਰਾਣੀਆਂ ਮੈਰਾਥਨ ਵੇਖ ਲੈਣੀਆਂ ਨੇ, ਚਾਹੇ ਉਹ ਪਟਵਾਰੀ ਵੇਲੇ ਪਾਈ ਸੀ ਉਹਨਾਂ ਨੇ 100 ਕੁਐਸਚਨ ਸੀ, ਚਾਹੇ ਉਹਨਾਂ ਨੇ ਕਾਂਸਟੇਬਲ ਵੇਲੇ ਪਾਈ ਸੀ, ਉਹ ਤੁਸੀਂ ਦੋ ਤਿੰਨ ਵਾਰੀ ਰਿਵਾਈਜ਼ ਕਰ ਲੈਣੀ ਆ। ਪਹਿਲਾਂ ਤੁਸੀਂ ਕੁਐਸਚਨ ਨੂੰ ਆਪ ਵੇਖਣਾ, ਆਪ ਕਰਕੇ ਵੇਖਣਾ, ਜਿਵੇਂ ਵੀ ਤੁਸੀਂ ਤੁਹਾਡਾ ਜਿਵੇਂ ਜਿਹੜੇ ਵੀ ਮੈਥਡ ਰਾਹੀਂ ਤੁਸੀਂ ਕਰ ਰਹੇ ਹੋ, ਪਹਿਲਾਂ ਤੁਸੀਂ ਉਹ ਕਰਕੇ ਵੇਖ ਲੈਣਾ। ਅਗਰ ਤੁਹਾਨੂੰ ਮੈਥਡ ਆਪਦਾ ਔਖਾ ਲੱਗਦਾ, ਉਹਨਾਂ ਦਾ ਸੌਖਾ ਲੱਗਦਾ, ਤਾਂ ਤੁਸੀਂ ਉਹ ਫੋਲੋ ਕਰ ਲੈਣਾ। ਅਗਰ ਤੁਹਾਡਾ ਆਪਦਾ ਮੈਥਡ ਤੁਹਾਨੂੰ ਸੌਖਾ ਲੱਗਦਾ ਤਾਂ ਤੁਸੀਂ ਆਪਦੇ ਤਰੀਕੇ ਨਾਲ ਕਰ ਲੈਣਾ, ਠੀਕ ਹੈ। ਅਤੇ ਉਸ ਤੋਂ ਪਹਿਲਾਂ ਤੁਸੀਂ ਆਪ ਹੱਲ ਕਰਕੇ ਫਿਰ ਉਹਨਾਂ ਦਾ ਆਨਸਰ ਤੁਸੀਂ ਵੇਖ ਲੈਣਾ। ਇਹ ਹੋ ਗਿਆ ਜੀ। ਅਗਰ ਤੁਹਾਨੂੰ ਮੈਥ ਆਉਂਦਾ ਨਹੀਂ, ਬਿਲਕੁਲ ਹੀ ਨਹੀਂ ਆਉਂਦਾ, ਤੁਸੀਂ ਚਾਹੁੰਦੇ ਹੋ ਕਿ ਸਾਨੂੰ 20 'ਚੋਂ ਸਾਡੇ ਘੱਟੋ ਘੱਟ 10 ਤੋਂ ਲੈ ਕੇ 15 ਕੁ ਨੰਬਰ ਦੇ ਵਿੱਚ ਵਿੱਚ ਤੁਹਾਡੇ ਨੰਬਰ ਆ ਸਕਣ, ਤਾਂ ਤੁਸੀਂ ਰਾਹੁਲ ਦੇਸਵਾਲ ਦਾ ਨਾਮ ਦਾ ਚੈਨਲ ਨਾਮ ਸਰਚ ਕਰਨਾ, ਰਾਹੁਲ ਦੇਸਵਾਲ, ਮੈਥ ਬਾਏ ਰਾਹੁਲ ਦੇਸਵਾਲ, ਠੀਕ ਹੈ। ਇਹਦੇ ਵਿੱਚ ਕੀ ਆ, YouTube 'ਤੇ ਇਹਨਾਂ ਦਾ ਇੰਨਾ ਕੰਟੈਂਟ ਪਿਆ ਵੀ ਕਿਸੇ ਦੇ ਪੇਡ ਦੇ ਵਿੱਚ ਵੀ ਇੰਨਾ ਕੰਟੈਂਟ ਨਹੀਂ ਹੈਗਾ, ਬਹੁਤ ਵਧੀਆ ਪੜ੍ਹਾਉਂਦੇ ਨੇ। ਤਾਂ ਤੁਸੀਂ ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦੇਣਾ ਕੀ ਕਰਨਾ। ਤੁਸੀਂ ਜਿਵੇਂ ਪਹਿਲਾਂ ਸਭ ਤੋਂ ਪਹਿਲਾਂ ਪਰਸੈਂਟੇਜ ਹੀ ਕਰਨੀ ਆ, ਪਰਸੈਂਟੇਜ ਤੋਂ ਸਾਰਾ ਕੁਛ ਬਣ ਜਾਂਦਾ, ਠੀਕ ਹੈ। ਤਾਂ ਪਰਸੈਂਟੇਜ ਕਰਨੀ ਹੀ ਕਰਨੀ ਹੈ। ਜੇ ਇਹਨਾਂ ਦੀਆਂ 6 ਵੀਡੀਓ ਪਾਈਆਂ ਹੋਈਆਂ ਨੇ ਪਰਸੈਂਟੇਜ ਦੀਆਂ, ਤਾਂ ਤੁਸੀਂ ਸਿਰਫ 4 ਵੀਡੀਓ ਵੇਖਣੀਆਂ ਨੇ, ਆਪਣੇ ਪੰਜਾਬ ਲਈ ਇੰਨਾ ਹੀ ਵਾਧੂ ਆ, ਠੀਕ ਹੈ। ਸਿਰਫ 4 ਵੀਡੀਓ ਵੇਖ ਲੈਣੀਆਂ ਨੇ, ਠੀਕ ਹੈ। ਪਰਸੈਂਟੇਜ ਤੋਂ ਬਾਅਦ ਤੁਸੀਂ time and work, profit and loss ਅਤੇ ਆਹ ਤਾਂ ਛੱਡ ਕੇ ਨਹੀਂ ਜਾਣਾ, ਬਾਰ ਐਂਡ ਗ੍ਰਾਫ, ਠੀਕ ਹੈ। ਇਹਦੇ ਵਿੱਚੋਂ ਤੁਹਾਨੂੰ 2-3 ਕੁਐਸਚਨ ਉਹਦੇ ਵਿੱਚ ਮਿਲ ਜਾਂਦੇ ਹੁੰਦੇ ਪੇਪਰ 'ਚ, ਠੀਕ ਹੈ ਜੀ। ਇਹ ਤਾਂ ਤੁਸੀਂ ਛੱਡ ਕੇ ਨਹੀਂ ਜਾਣਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਅੱਗੇ ਆ ਜਾਓ, ਅੱਗੇ ਆ ਗਈ ਮੈਂਟਲ ਐਬਿਲਿਟੀ। ਇਹ ਰਾਜੇ ਰੀਜ਼ਨਿੰਗ ਤਾਂ ਆਪਣੇ ਦਿਮਾਗ 'ਤੇ, ਜੇ ਆਪਾਂ ਨੂੰ ਮੈਥ ਵਧੀਆ ਆਉਂਦਾ, ਕੈਲਕੂਲੇਸ਼ਨ, ਤਾਂ ਆਪਾਂ ਇਹ ਆਰਾਮ ਨਾਲ ਕਰ ਸਕਦੇ ਹਾਂ। ਪਰ ਫਿਰ ਵੀ ਜੇ ਤੁਸੀਂ ਤਿਆਰੀ ਇਹਦੀ ਕਰਨੀ ਚਾਹੁੰਦੇ ਹੋ ਸ਼ੋਰਟ ਟਾਈਮ ਦੇ ਵਿੱਚ, ਤਾਂ ਪਿਊਸ ਵਾਰਸ਼ਨੇ ਨਾਮ ਦਾ ਸਰ ਨੇ ਹੈਗੇ, ਵਾਰਸ਼ਨੇ, ਠੀਕ ਹੈ। ਇਹ ਤੁਸੀਂ ਇਹ ਸਰਚ ਕਰਕੇ ਮੰਨ ਲਓ ਨੰਬਰ, ਤੁਸੀਂ ਨੰਬਰ ਸੀਰੀਜ਼ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤਾਂ ਨੰਬਰ ਸੀਰੀਜ਼ ਭਰ ਕੇ ਨਾਲ ਪਿਊਸ ਪਾ ਦਿਓ ਅਤੇ ਉਹਨਾਂ ਦਾ ਨਾਮ ਆ ਜਾਊ, ਉਹਨਾਂ ਦੀ ਵੀਡੀਓ ਆ ਜਾਣਗੀਆਂ। ਇਹ ਵਧੀਆ ਤੁਹਾਨੂੰ, ਠੀਕ ਆ, ਇਹ ਵਧੀਆ ਪੜ੍ਹਾਉਂਦੇ ਨੇ। ਸਿਰਫ ਦੋ ਦੋ ਵੀਡੀਓ ਵੇਖ ਲਿਓ, ਤੁਹਾਡਾ ਜਿਹੜਾ ਕੰਸੈਪਟ ਆ ਉਹ ਕਲੀਅਰ ਹੋ ਜਾਊਗਾ। ਬਾਕੀ ਮੈਨੂੰ ਲੱਗਦਾ ਵੀ ਜਿਹਦਾ ਮੈਥ ਠੀਕ ਹੈਗਾ, ਉਹਨੂੰ ਰੀਜ਼ਨਿੰਗ ਦੇ ਵਿੱਚ ਬਾਹਲੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਬਸ ਇੱਕ ਮੈਥਡ ਹੁੰਦੇ ਨੇ, ਜਿਵੇਂ ਰਿਲੇਸ਼ਨ ਵਾਲੇ ਦੇ, ਬਲੱਡ ਰਿਲੇਸ਼ਨ ਵਾਲੇ 'ਚ ਆਪਾਂ ਨੂੰ ਮੈਥਡ ਨਹੀਂ ਪਤਾ ਹੁੰਦੇ, ਰੂਲ ਨਹੀਂ ਪਤਾ ਹੁੰਦੇ, ਆਪਾਂ ਆਪਦੇ 'ਤੇ ਲਾ ਕੇ ਦੇਖਣ ਲੱਗ ਜਾਂਦੇ ਨੇ ਆਪਦੇ ਰਿਸ਼ਤੇਦਾਰੀਆਂ 'ਤੇ। ਪਰ ਆਪਾਂ ਨੂੰ ਇੱਕ ਤਰ੍ਹਾਂ ਦਾ ਮੈਥਡ ਆਉਣਾ ਚਾਹੀਦਾ ਜਿਹਦੇ ਨਾਲ ਆਪਾਂ 30 ਸਕਿੰਟਾਂ 'ਤੇ 40 ਸਕਿੰਟ ਦੇ ਵਿੱਚ ਵਿੱਚ ਆਪਾਂ ਸਾਰਾ ਕੀ ਆ ਇਹ ਮੈਂਟਲ ਐਬਿਲਿਟੀ ਦੇ ਜਿਹੜੇ ਪ੍ਰੋਬਲਮਸ ਨੇ ਉਹ ਸੋਲਵ ਕਰ ਸਕੀਏ, ਠੀਕ ਹੈ ਜੀ। ਹਾਂਜੀ, ਅੱਗੇ ਆ ਗਈ ਇੰਗਲਿਸ਼। ਇੰਗਲਿਸ਼ ਦੇ ਵਿੱਚ ਜੇ ਤੁਸੀਂ ਵਕੈਬ ਛੱਡ ਦਵੋ ਤਾਂ ਵਧੀਆ, ਜੇ ਤੁਹਾਨੂੰ ਆਉਂਦੀ ਆ ਪਹਿਲਾਂ ਤਾਂ ਠੀਕ ਆ, ਨਹੀਂ ਵਕੈਬ ਦੇ ਵਿੱਚ ਕੀ ਹੈ, ਇਹ ਮਲਟੀਪਲ ਸ਼ਿਫਟ ਦੇ ਵਿੱਚ ਪੇਪਰ ਆ ਰਾਜੇ। ਇਹਦੇ ਵਿੱਚ ਆਪਾਂ ਐ ਨਹੀਂ ਹੈਗਾ ਵੀ ਟੋਪ 50 ਕਰਕੇ, ਠੀਕ ਆ, ਆਪਾਂ ਨੂੰ ਇੱਕ ਪੇਪਰ ਆ, ਉਹਦੇ ਵਿੱਚ ਆਪਾਂ ਨੂੰ ਜੇ ਆਪਾਂ ਨੂੰ 4 ਆ ਰਹੀ ਆ ਵਕੈਬ ਦੇ, 3 ਵਰਡ ਆ ਰਹੇ ਨੇ, ਤਾਂ ਆਪਾਂ ਨੂੰ ਇੱਕ ਦੋ ਮਿਲ ਜਾਣਗੇ। ਇਹਦੇ ਵਿੱਚ ਹੁਣ ਐਂ ਮਲਟੀਪਲ ਸ਼ਿਫਟ ਦੇ ਵਿੱਚ ਪੇਪਰ ਆ, ਪਰ ਤੁਸੀਂ ਗ੍ਰਾਮਰ ਨਹੀਂ ਛੱਡਣੀ, ਗ੍ਰਾਮਰ ਪੱਕੀ ਕਰਨੀ ਹੀ ਕਰਨੀ ਹੈ। ਇਹਦੇ ਲਈ ਤੁਸੀਂ ਸੋਨੀਆ ਅਰੋੜਾ ਮੈਡਮ, ਸੋਨੀਆ ਅਰੋੜਾ, ਸੋਰੀ, ਸੋਨੀਆ ਅਰੋੜਾ ਨਾਮ ਦਾ ਚੈਨਲ ਆ, ਮੈਡਮ ਨੇ ਸੋਨੀਆ ਅਰੋੜਾ, ਉਹ ਵਧੀਆ ਪੜ੍ਹਾ ਰਹੇ ਨੇ, ਉਹਨਾਂ ਦੀ ਮੈਰਾਥਨ ਵਗੈਰਾ ਲਾ ਲੈਣੀਆਂ ਨੇ। ਅਤੇ ਪੋਜ਼ੀਟਿਵ ਵਾਈਬ ਪੰਜਾਬ ਨਾਮ ਦੇ ਚੈਨਲ 'ਤੇ ਇਹਨਾਂ ਦੇ ਵੀਡੀਓਜ਼ ਪਈਆਂ ਨੇ 22-23, ਉੱਥੇ ਵੀ ਜਾ ਕੇ ਇਹਨਾਂ ਦੇ ਵੀਡੀਓ ਤੁਸੀਂ ਵੇਖ ਸਕਦੇ ਹੋ, ਵਾਰ-ਵਾਰ ਰਿਵਾਈਜ਼ ਕਰ ਲਿਓ। ਜੇ ਤੁਹਾਡੀ ਥੋੜ੍ਹੀ ਮੋਟੀ ਪਹਿਲਾਂ ਵੀ ਤਿਆਰੀ ਹੈ ਤਾਂ ਇਹਨਾਂ ਤੋਂ ਵਧੀਆ ਤੁਹਾਨੂੰ ਨੰਬਰ, ਤੁਹਾਡੇ ਇੰਪਰੂਵਮੈਂਟ ਆ ਜਾਊਗੀ, ਠੀਕ ਹੈ ਜੀ। ਅਤੇ ਅੱਗੇ ਚੱਲਦੇ ਹਾਂ ਰਾਜੇ, ਹੁਣ ਅੱਗੇ ਪੰਜਾਬੀ।
ਪੰਜਾਬੀ ਦੇ ਵਿੱਚ ਰਾਜੇ ਨੋ ਬਸ ਬਿਨਾਂ ਕਿਸੇ ਸ਼ੱਕ ਤੋਂ ਤੁਸੀਂ ਨਾ ਪੋਜ਼ੀਟਿਵ ਵਾਈਬਸ ਪੰਜਾਬ ਨਾਮ ਦਾ ਚੈਨਲ ਸਰਚ ਕਰਕੇ ਬਲਜਿੰਦਰ ਸਰ ਨੇ, ਉਹਨਾਂ ਦੀ ਕੋਈ ਵੀ ਮੈਰਾਥਨ ਲਾ ਲੈਣੀ ਹੈ, ਠੀਕ ਆ। ਪੁਰਾਣੀਆਂ ਮੈਰਾਥਨ ਪਈਆਂ ਨੇ, ਉਹੀ ਲਾ ਲੈਣੀਆਂ ਨੇ। ਜੇ ਨਵੀਂ ਆਈ ਉਦੋਂ ਤੱਕ ਤਾਂ ਠੀਕ ਹੈ, ਨਹੀਂ ਪੁਰਾਣੀਆਂ ਹੀ ਲਾ ਲੈਣੀਆਂ ਨੇ, ਠੀਕ ਹੈ। ਇਹਦੇ ਵਿੱਚ ਤੁਹਾਡਾ ਕੀ ਆ, ਅੱਗੇ ਜਾ ਕੇ ਤੁਹਾਨੂੰ ਮੈਂ ਦੱਸੂੰਗਾ ਇਹਦੇ ਹੋਰ ਬੈਨੀਫਿਟ ਕੀ, ਦੋ ਬੈਨੀਫਿਟ ਨੇ ਇਹਦੇ ਲਈ ਤੁਹਾਨੂੰ। ਅਤੇ ਹੁਣ ਅੱਗੇ ਆ ਗਿਆ ਕੰਪਿਊਟਰ। ਕੰਪਿਊਟਰ ਲਈ ਵੀ ਤੁਸੀਂ ਪੋਜ਼ੀਟਿਵ ਵਾਈਬਸ ਪੰਜਾਬ ਵਾਲੇ ਸਰ ਦੀ ਕੀ ਆ, ਇੱਕ ਮੈਰਾਥਨ ਲਾ ਦੇਣੀ ਆ। ਕੰਪਿਊਟਰ ਲਿਖ ਕੇ ਸਰਚ ਕਰਨਾ, computer marathon by Positive Vibes Punjab। ਇਹਨਾਂ ਤੋਂ ਤੁਸੀਂ ਕਰ ਲੈਣਾ, ਬਹੁਤ ਵਧੀਆ ਤੁਹਾਡਾ ਸਕੋਰ ਆ ਜਾਊਗਾ। ਪੰਜਾਬੀ ਤੁਸੀਂ ਕੋਸ਼ਿਸ਼ ਕਰਨੀ ਆ ਵੀ 10 ਚੋਂ 10 ਲੈਣ ਦੀ ਕੋਸ਼ਿਸ਼ ਕਰਨੀ ਆ। ਕੰਪਿਊਟਰ ਦਾ ਵੀ ਤੁਹਾਡਾ 5 ਚੋਂ 5 ਨੰਬਰ ਤੁਹਾਡੇ ਆਰਾਮ ਨਾਲ ਆ ਸਕਦੇ ਆ, ਠੀਕ ਹੈ ਜੀ। ਅੱਗੇ ਤੁਹਾਡਾ ਹੈਗਾ ਕੁਆਲੀਫਾਈ ਪੇਪਰ ਜਿਹੜਾ, ਇਹਦੇ ਵਿੱਚ ਰਾਜੇ ਕੀ ਹੈ, 50 ਮਾਰਕਸ ਦਾ ਆਊਗਾ ਅਤੇ 1 ਘੰਟਾ ਹੋਊਗਾ। ਟੋਟਲ ਮਿਲਾ ਕੇ ਤੁਹਾਡੇ ਕੋਲ 3 ਘੰਟੇ ਹੋ ਗਏ ਰਾਜੇ, ਦੋਨਾਂ ਪੇਪਰਾਂ ਦੇ 3 ਘੰਟੇ। ਅਤੇ ਇਹ ਵੀ ਤੁਸੀਂ ਕੀ ਆ, ਪੋਜ਼ੀਟਿਵ ਵਾਈਬਸ ਪੰਜਾਬ ਨਾਮ ਦਾ ਜਿਹੜਾ ਚੈਨਲ ਆਪਣਾ ਬਲਜਿੰਦਰ ਸਰ ਪੜ੍ਹਾਉਂਦੇ ਨੇ, ਠੀਕ ਹੈ, ਅਤੇ ਉਹਨਾਂ ਦੀ ਮੈਰਾਥਨ ਇੱਕ ਲਾ ਦੇਣੀ ਆ। ਇਹਦੇ ਨਾਲ ਤੁਹਾਡਾ ਇੱਕ ਤਾਂ ਉਹ 10 ਨੰਬਰ ਜਿਹੜਾ ਉੱਪਰ ਆ, ਉਹ ਵੀ ਵਿੱਚ ਹੀ ਕਵਰ ਹੋ ਜਾਊਗਾ, ਠੀਕ ਆ। ਇਹਨਾਂ ਦੀਆਂ ਵੀਡੀਓਜ਼ ਤੁਸੀਂ ਦੋ ਤਿੰਨ ਨੇ ਮੈਰਾਥਨ ਮੇਨ, ਠੀਕ ਆ, ਉਹ ਵੇਖ ਲੈਣੀਆਂ ਨੇ। ਹੈਗਾ ਸੇਮ ਹੀ ਆ, ਠੀਕ ਆ, ਥੋੜ੍ਹਾ ਮੋਟਾ ਅਲੱਗ ਆ, ਥੋੜ੍ਹਾ ਮੋਟਾ ਅਪ ਲੈਵਲ ਦਾ ਅਪ ਆ, ਇੱਕ ਦਾ ਡਾਊਨ ਆ। ਨਵੀਂ ਵੀਡੀਓ ਜਿਹੜੀ ਸਭ ਤੋਂ ਫਰੈਸ਼ ਹੋਈ ਹੈ ਨਾ, ਜਿਹੜੀ ਹੁਣੀ ਪਾਈ ਹੋਈ ਨਵੀਂ, ਇਹ ਮਤਲਬ ਕਿ ਘੱਟ ਤੋਂ ਘੱਟ ਟਾਈਮ ਹੋਇਆ ਜਿਹਨੂੰ ਪਾਈ ਨੂੰ, ਉਹ ਵੀਡੀਓ ਤੁਸੀਂ ਵੇਖ ਲੈਣੀ ਆ। ਜੇ ਉਦੋਂ ਤੱਕ ਕੋਈ ਇਹਨਾਂ ਨੇ ਨਵੀਂ ਵੀਡੀਓ ਹੋਰ ਪਾ ਦਿੱਤੀ ਠੀਕ ਆ, ਨਹੀਂ ਪੁਰਾਣੀਆਂ ਵੀਡੀਓ ਮੈਰਾਥਨ ਤੁਸੀਂ ਇਹਨਾਂ ਦੀ ਆਰਾਮ ਨਾਲ ਲਾ ਸਕਦੇ ਹੋ। ਅਤੇ ਤੁਸੀਂ ਪੰਜਾਬੀ ਜਿਹੜਾ ਪੰਜਾਬੀ ਦਾ ਪੇਪਰ ਆ ਜਿਹੜਾ ਕੁਆਲੀਫਾਈ ਮਾਰਕਸ ਦਾ, ਉਹਦੇ ਵਿੱਚੋਂ ਤੁਸੀਂ ਈਜ਼ੀਲੀ 25 ਨੰਬਰ ਲੈ ਸਕਦੇ ਹੋ। ਇਹਦੇ ਵਿੱਚੋਂ ਤੁਸੀਂ 40 ਵੀ ਸਕੋਰ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਪਿਛਲੀ ਵਾਰ ਦੀ ਗੱਲ ਕਰ ਰਿਹਾ ਮੈਂ, ਠੀਕ ਹੈ। ਇਸ ਵਾਰ ਹੋਏਗਾ ਕਿ ਨਹੀਂ ਹੋਏਗਾ ਇਹ ਮੈਨੂੰ ਪਤਾ ਨਹੀਂ। ਜਿਵੇਂ ਹੁਣ ਮੰਨ ਲਓ ਪੇਪਰ 1 ਅਤੇ ਪੇਪਰ 2 ਦੇ ਵਿੱਚੋਂ 150 ਨੰਬਰ ਦਾ ਪੇਪਰ ਆ, ਪੇਪਰ ਏ ਦਾ 100 ਨੰਬਰ ਦਾ ਅਤੇ ਪੇਪਰ 2 ਦਾ ਕੀ ਆ, 50 ਨੰਬਰ ਦਾ। ਪੇਪਰ 1 ਲਈ ਤੁਹਾਨੂੰ 2 ਘੰਟੇ ਮਿਲਣਗੇ, ਪੇਪਰ 2 ਲਈ ਤੁਹਾਨੂੰ ਅੱਧਾ, ਸੋਰੀ, ਘੰਟਾ ਮਿਲੇਗਾ। ਜਿਹੜਾ ਪੇਪਰ 1 ਆ, ਜਦੋਂ 2 ਘੰਟੇ ਪੂਰੇ ਹੋ ਗਏ, ਜਦੋਂ 2 ਘੰਟੇ ਪੂਰੇ ਹੋ ਗਏ ਤਾਂ ਐਟੋਮੈਟਿਕਲੀ ਪੇਪਰ ਤੁਹਾਡਾ 2 ਚੱਲ ਪਊਗਾ। ਐਵੇਂ ਨਹੀਂ ਹੈਗਾ ਵੀ ਇਹ ਵਿੱਚ ਇਨਕਲੂਡ, ਇਹ ਦੋਨੇ 150 ਕੁਐਸਚਨ ਤੁਸੀਂ 3 ਘੰਟਿਆਂ 'ਚ ਨਹੀਂ ਕਰਨੇ, ਆਹ 2 ਘੰਟੇ 'ਚ ਅਲੱਗ ਕਰਨੇ ਆ, ਘੰਟੇ 'ਚ ਅਲੱਗ ਕਰਨੇ ਆ। ਕਿਤੇ ਉੱਥੇ ਸੋਚੀ ਜਾਵੋ ਵੀ ਮੈਂ ਇਹ ਕੀ ਕਰਦਾ, ਮੈਨੂੰ ਟੋਟਲੀ 3 ਘੰਟੇ ਮਿਲਣਗੇ। ਨਹੀਂ, ਤੁਹਾਨੂੰ ਇਹਦੇ ਲਈ ਅੱਡ ਮਿਲਣਗੇ 2 ਘੰਟੇ, ਠੀਕ ਆ, ਇਹਦੇ ਲਈ ਕੀ ਆ, ਅੱਡ ਘੰਟਾ ਮਿਲੂਗਾ। ਪ੍ਰੀ ਟੈਸਟ PSSB ਪੇਪਰਾਂ ਦੇ ਵਿੱਚ ਰਾਜੇ ਕੀ ਹੁੰਦਾ, ਉਹਨਾਂ ਦੇ ਵਿੱਚ ਕੀ ਹੁੰਦਾ, 3 ਘੰਟੇ ਮਿਲਦੇ ਨੇ ਦੋਨਾਂ ਪੇਪਰਾਂ ਲਈ। ਪਰ ਇੱਥੇ ਕੀ ਆ, ਇੱਥੇ ਅਲੱਗ ਅਲੱਗ ਮਿਲਣਗੇ, ਇਹ ਤੁਸੀਂ ਧਿਆਨ ਰੱਖਣਾ। ਇਹਦੇ ਲਈ ਤੁਸੀਂ ਮੈਥ ਅਤੇ ਰੀਜਨਿੰਗ ਜਿਹੜੀ ਆ ਉਹਦੀ ਸਪੀਡ ਵਧਾਉਣੀ ਆ ਆਪਣੀ ਵੱਧ ਤੋਂ ਵੱਧ, ਕਿਉਂਕਿ ਉਹ ਟਾਈਮ ਜ਼ਿਆਦਾ ਕੰਜ਼ਿਊਮੇਬਲ ਹੁੰਦਾ, ਬਾਕੀ ਸਾਰਾ ਹੋ ਜਾਂਦਾ। ਇੱਕ ਰਾਜੇ ਪੰਜਾਬੀ ਦੇ ਵਿੱਚ ਨਾ ਤੁਸੀਂ ਵਰਡਿੰਗ ਦੇ ਵਿੱਚ ਤੁਸੀਂ ਜਿਵੇਂ 61, ਹੈ ਨਾ, 62, 63, ਐਵੇਂ 70 ਤੱਕ, 80 ਤੱਕ ਇਹ ਕਰਕੇ ਹੀ ਜਾਣੇ ਆ। ਇਹਦੇ ਵਿੱਚ ਇੱਕ ਕੁਐਸਚਨ ਤੁਹਾਨੂੰ ਪੱਕਾ ਆਊਗਾ, ਪੰਜਾਬੀ ਵਿੱਚ ਲਿਖਣਾ ਹੁੰਦਾ ਉਹ, ਠੀਕ ਹੈ। ਅਤੇ I hope ਤੁਹਾਨੂੰ ਇੰਨੀ ਗੱਲ ਸਮਝ ਆ ਗਈ ਹੋਊਗੀ ਅਤੇ ਵੀਡੀਓ ਤੁਹਾਨੂੰ ਥੋੜ੍ਹੀ ਲੰਮੀ ਬਣ ਗਈ, ਪਰ ਤੁਹਾਡੇ ਲਈ ਬਹੁਤ ਯੂਜ਼ਫੁਲ ਰਹੂਗੀ। ਜੇ ਤੁਸੀਂ ਟਾਈਮ ਕੱਢ ਕੇ ਇਹਨੂੰ ਇੱਥੇ ਤੱਕ ਵੇਖਿਆ ਤਾਂ ਤੁਹਾਨੂੰ ਪੱਕਾ ਇਹਦਾ ਬੈਨੀਫਿਟ ਮਿਲੂਗਾ। ਜਿੰਨੀ ਕੁ ਮੈਨੂੰ ਨੌਲੇਜ ਆ, ਉਨੀ ਕੁ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਅਤੇ ਮੈਨੂੰ ਲੱਗਦਾ ਤੁਹਾਡੇ ਨੰਬਰ ਵਧੀਆ ਅਤੇ ਦੁਬਾਰਾ ਦੁਬਾਰਾ ਰਿਵਾਈਜ਼ ਕਰ ਲਿਓ ਇਹਨੂੰ ਸਾਰੇ ਨੂੰ। ਇਹਦੇ ਨਾਲ ਤੁਹਾਡੇ ਨੰਬਰ ਐਟੋਮੈਟਿਕਲੀ 10 ਤੋਂ ਲੈ ਕੇ 15 ਦੇ ਵਿੱਚ ਵਿੱਚ ਤੁਹਾਡੇ ਵਧਣਗੇ, ਠੀਕ ਹੈ। ਜੇ ਤੁਸੀਂ ਜਮਾਂ ਫਰੈਸ਼ ਹੋ, ਫਰੈਸ਼ਰ ਹੋ, ਤਾਂ ਮੈਨੂੰ ਫਿਰ ਤੁਹਾਨੂੰ ਘੱਟ ਬੈਨੀਫਿਟ ਹੋਊਗਾ। ਅਗਰ ਤੁਹਾਡੀ ਥੋੜ੍ਹੀ ਮੋਟੀ ਵੀ ਪਹਿਲਾਂ ਤਿਆਰੀ ਕੀਤੀ ਤਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਅਤੇ ਇਹਨਾਂ ਦੋਨਾਂ ਪੇਪਰਾਂ ਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੋਣੀ। ਅਤੇ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।